7 ਜੂਨ ਦਿਨ ਸ਼ਨੀਵਾਰ ਆਨਾਲਾ ਪੂਰਾ 1 ਮਹੀਨਾ ਹੋ ਗਿਆ ਸਾਡੇ ਬੱਚਿਆਂ ਨੂੰ ਸਾਡੇ ਕੋਲੋਂ ਵਕਤ ਹੋਇਆ ਪਰ ਅਸੀਂ ਅਜੇ ਤੱਕ ਸੜਕਾਂ ਤੇ ਇਨਸਾਫ ਲਈ ਲੜ ਰਹੇ ਹਾਂ ਇਹਦਾ ਧੰਨਵਾਦ ਹੈ ਸਾਰੇ ਜਥੇਬੰਦੀਆਂ ਦਾ ਸਾਰੇ ਸ਼ਹਿਰ ਵਾਸੀਆਂ ਦਾ ਜਿਨ੍ਹਾਂ ਦੇ ਸਹਿਯੋਗ ਨਾਲ ਅਸੀਂ ਇਹ ਲੜਾਈ ਅਜੇ ਤੱਕ ਲੜ ਰਹੇ ਹਾਂ ਅਗਲਾ ਪ੍ਰੋਗਰਾਮ ਜਿਹੜਾ ਹੈ ਅੱਜ ਸਾਰੇ ਹੀ ਵੱਖ-ਵੱਖ ਰਾਜਨੀਤਿਕ ਦਲ ਧਾਰਮਿਕ ਦਲ ਸਮਾਜਿਕ ਦਲ ਸਾਰੇ ਕਿਸਾਨ ਜਥੇਬੰਦੀਆਂ ਸਾਰੇ ਸ਼ਹਿਰ ਵਾਸੀ ਇੱਥੇ ਇਕੱਤਰ ਹੋਏ ਸੀ ਤੇ ਸਭ ਦਾ ਇੱਕ ਮਤ ਹੈ ਕਿ 7 ਤਰੀਕ ਨੂੰ ਜਿਹੜਾ ਇੱਕ ਵੱਡਾ ਧਰਨਾ ਜਿਹੜਾ ਉਹ ਭਾਖੜਾ ਦੇ ਪੁਲ ਤੇ ਦਿੱਤਾ ਜਾਏਗਾ ਤੇ ਸਰਕਾਰ ਦੇ ਜਿਹੜੀ ਸੁੱਤੀ ਹੋਈ ਹੈ ਉਹਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਤਾਂ ਅਸੀਂ ਸਾਰੇ ਪੇਰੈਂਟਸ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਆਂ ਕਿ ਇਸ ਵਾਰੀ ਅਸੀਂ ਇਹ ਨਹੀਂ ਕਹਾਗੇ ਕਿ ਤੁਸੀਂ ਦੁਕਾਨਾਂ ਬੰਦ ਕਰੋ ਅਸੀਂ ਬਿਲਕੁਲ ਨਹੀਂ ਕਹਾਗੇ ਤੁਸੀਂ ਦੁਕਾਨਾਂ ਖੋਲੋ ਪਰ ਸਾਡੀ ਇਹ ਵੀ ਬੇਨਤੀ ਹੈ ਕਿ ਦੁਕਾਨ ਤੋਂ ਇੱਕ ਇੱਕ ਬੰਦਾ ਜਰੂਰ ਸਾਡੇ ਧਰਨੇ ਤੇ ਭੇਜੋ ਹਰ ਘਰ ਚੋਂ ਜਿਹੜਾ ਹੈ ਇੱਕ ਇੱਕ ਬੰਦਾ ਜਰੂਰ ਧਰਨੇ ਤੇ ਆਣਾ ਚਾਹੀਦਾ ਹੈ ਸਾਡੀ ਇਹ ਅਪੀਲ ਹੈ ਕਿਉਂਕਿ ਇਹ ਦਰਨਾ ਤਾਂ ਹੀ ਸਫਲ ਹੋਏਗਾ ਤੇ ਜਿਹੜੀ ਪ੍ਰਸ਼ਾਸਨ ਹਜੇ ਤੱਕ ਸੁੱਤਾ ਪਿਆ ਹੈ ਸ਼ਾਇਦ ਉਹ ਦੁਬਾਰਾ ਇਹ ਤਾਕਤ ਜਿਹੜੀ ਜਨਤਾ ਦੀ ਤਾਕਤ ਹੈ ਉਹ ਦੇਖ ਕੇ ਇਹ ਉੱਠੇਗਾ ਤਾਂ 7 ਤਰੀਕ ਨੂੰ 9 ਵਜੇ ਸਵੇਰੇ ਮਾਤਾ ਰਾਣੀ ਚੌਂਕ ਤੇ ਇਕੱਤਰ ਹੋ ਕੇ 10 ਵਜੇ ਭਾਖੜਾ ਦੇ ਪੁਲ ਤੇ ਧਰਨਾ ਦਿੱਤਾ ਜਾਏਗਾ ਵਕਤ ਵਕਤ ਜੱਟੇਬੰਦੀਆਂ ਪੈਣਾ ਨੂੰ ਸਪੈਸ਼ਲੀ ਅਪੀਲ ਹੈ